ਸਵਾਗਤ ਹੈ ਬੱਚੇ ਤੁਹਾਡਾ Vinayak Academy 'ਚ। ਅੱਜ ਦੇ ਵੀਡੀਓ 'ਚ ਆਪਾਂ ਚਰਚਾ ਕਰਾਂਗੇ Punjab Police Constable ਦੇ Exam ਦੇ ਬਾਰੇ 'ਚ, ਜੋ 2022 ਦੇ ਵਿੱਚ ਹੋਇਆ ਸੀ ਤੇ ਉਸ ਦੇ ਵਿੱਚ ਆਏ ਪੰਜਾਬੀ MCQ ਦੇ ਬਾਰੇ 'ਚ ਅੱਜ ਆਪਾਂ ਚਰਚਾ ਕਰਾਂਗੇ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਸ਼ੁੱਧ ਵਾਕ ਦੀ ਚੋਣ ਕਰੋ। ਵਾਹ, ਮਜ਼ਾ ਆ ਗਿਆ। ਤੂੰ, ਉਹ ਤੇ ਮੈਂ ਇਕੱਠਾ ਖੇਡਾਂਗੇ। ਕੁੜੀਆਂ ਨੱਚਦੇ ਹਨ। ਲੜਕੀਆਂ ਨੇ ਰੋਟੀ ਖਾਈ ਨਹੀਂ। ਇਹਨਾਂ ਚਾਰਾਂ ਦੇ ਵਿੱਚੋਂ ਕਿਹੜਾ ਵਾਕ ਤੁਹਾਨੂੰ ਸਹੀ ਲੱਗ ਰਿਹਾ ਹੈ? ਕਿਹੜਾ ਸ਼ੁੱਧ ਵਾਕ ਹੈ? ਆਪਸ਼ਨ ਏ, ਵਾਹ, ਮਜ਼ਾ ਆ ਗਿਆ। ਆਕਾਸ਼ ਦਾ ਸਮਾਨਾਰਥਕ ਸ਼ਬਦ ਹੈ ਨੀਲਾ, ਪਾਤਾਲ, ਅੰਬਰ ਜਾਂ ਧਰਤੀ। ਆਕਾਸ਼ ਦਾ ਸਮਾਨਾਰਥਕ ਕੀ ਹੈ? ਆਪਸ਼ਨ ਬੀ, ਅੰਬਰ। ਉੱਚਾ ਲੰਬਾ ਗੱਭਰੂ ਪੱਲੇ ਠੀਕਰੀਆਂ ਅਖਾਣ ਕਦੋਂ ਵਰਤਿਆ ਜਾਂਦਾ ਹੈ? ਇਹਨਾਂ ਚਾਰਾਂ ਆਪਸ਼ਨਾਂ ਦੇ ਵਿੱਚੋਂ ਕਿਹੜੀ ਆਪਸ਼ਨ ਤੁਹਾਨੂੰ ਢੁਕਵੀਂ ਲੱਗਦੀ ਹੈ? ਕਿਹੜੀ ਆਪਸ਼ਨ ਸਹੀ ਹੈ? ਆਪਸ਼ਨ ਏ, ਜਦੋਂ ਕੋਈ ਸ਼ਕਲ ਤੋਂ ਸੋਹਣਾ ਹੋਵੇ ਪਰ ਗੁਣਾਂ ਤੋਂ ਸੱਖਣਾ ਹੋਵੇ, ਯਾਨੀ ਕਿ ਉਹਦੀ ਸ਼ਕਲ ਤਾਂ ਸੋਹਣੀ ਹੈ ਪਰ ਗੁਣ ਇੱਕ ਵੀ ਨਹੀਂਗਾ, ਤਾਂ ਉਦੋਂ ਇਹ ਅਖਾਣ ਵਰਤਿਆ ਜਾਂਦਾ ਹੈ। ਟਰਾਂਸਫੋਰਮੇਸ਼ਨ ਸ਼ਬਦ ਦਾ ਸਹੀ ਪੰਜਾਬੀ ਅਨੁਵਾਦ ਹੈ ਅਨੁਵਾਦ, ਆਕਾਰ ਪ੍ਰਕਾਰ, ਰੂਪਾਂਤਰਨ ਜਾਂ ਕਾਇਆਕਲਪ। ਟਰਾਂਸਫੋਰਮੇਸ਼ਨ ਮਤਲਬ ਆਪਸ਼ਨ ਸੀ, ਰੂਪਾਂਤਰਨ। ਜੋ ਚੀਜ਼ ਲੋੜ ਤੋਂ ਵੱਧ ਹੋਵੇ ਉਸ ਲਈ ਵਰਤਿਆ ਜਾਣ ਵਾਲਾ ਸ਼ਬਦ ਹੈ ਬੇਫਾਲਤੂ, ਫਾਲਤੂ, ਲੋੜੀਂਦੀ ਜਾਂ ਨਾ ਮਨਜ਼ੂਰ। ਕੀ ਆਏਗਾ? ਆਪਸ਼ਨ ਸੀ, ਫਾਲਤੂ। ਉਸ ਤੋਂ ਬਾਅਦ ਆ ਇੱਕ ਪੈਰਾ ਹੈ, ਇਸ ਨੂੰ ਤੁਸੀਂ ਵੀਡੀਓ ਸਟਾਪ ਕਰਕੇ ਧਿਆਨ ਦੇ ਨਾਲ, ਆਰਾਮ ਦੇ ਨਾਲ ਪੜ੍ਹੋਗੇ। ਆਪਾਂ ਸਿੱਧਾ ਕੁਐਸਚਨ ਨੂੰ ਡਿਸਕਸ ਕਰਦੇ ਹਾਂ। ਉਪਰੋਕਤ ਪੈਰੇ ਦਾ ਢੁਕਵਾਂ ਸਿਰਲੇਖ ਹੈ।
ਕਿਹੜਾ ਢੁਕਵਾਂ ਸਿਰਲੇਖ ਹੈ? ਆਪਸ਼ਨ ਏ, ਨਸਲੀ ਚੇਤਨਾ ਤੇ ਪੰਜਾਬ ਦਾ ਸੱਭਿਆਚਾਰਕ ਇਤਿਹਾਸ। ਨਸਲੀ ਚੇਤਨਾ ਦਾ ਪ੍ਰਭਾਵ ਲਗਾਤਾਰ ਜੁੜਿਆ ਰਹਿੰਦਾ ਹੈ। ਕੀ ਆਏਗਾ? ਆਪਸ਼ਨ ਬੀ, ਤਾਕਤ ਦੇ ਇਜ਼ਹਾਰ ਨਾਲ। ਨਸਲੀ ਬੁੱਤ ਦੀ ਚੇਤਨਾ ਕਿੱਥੇ ਵਿਦਮਾਨ ਨਾ ਹੋਣ ਦਾ ਦਾਅਵਾ ਕੀਤਾ ਜਾਂਦਾ ਹੈ? ਕੀ ਆਏਗਾ? ਆਪਸ਼ਨ ਸੀ, ਸਿੱਖ ਇਤਿਹਾਸ ਵਿੱਚ। ਬੰਦਾ ਆਪਣੀ ਹੋਂਦ ਦੀ ਪਛਾਣ ਕਿਸ ਵਿੱਚੋਂ ਬਣਾਉਂਦਾ ਹੈ? ਹੋਂਦ ਦੀ ਪਹਿਚਾਣ ਕੀ ਆਏਗਾ? ਆਪਸ਼ਨ ਬੀ, ਨਸਲ ਵਿੱਚੋਂ। ਨਸਲ ਦੇ ਖੁਰਨ ਦੇ ਡਰ ਤੋਂ ਸਾਡਾ ਸਮਾਜ ਕੀ ਉਪਾਅ ਕਰਦਾ ਹੈ? ਕੀ ਕਰਦਾ ਸਮਾਜ? ਆਪਸ਼ਨ ਸੀ, ਨਾਰੀ ਉੱਤੇ ਕੰਟਰੋਲ ਕਰਦਾ ਹੈ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ MCQ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ ਅਗਲੇ MCQ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।